ਪਰ ਲੇਵਾ ਸੋਨਾ ਕੱਡੂਗੀ ਬਾਕੀ ਜਿਹੜੇ ਬਟਨ ਜੇ ਹੁੰਦੇ ਆ ਕਹਿੰਦੇ ਹੁੰਦੇ ਚੰਗੀ ਦੀ ਨਿਸ਼ਾਨੀ ਆ ਇਹਦੀ ਵੀ ਮਦਰ ਦਾ ਕੀ ਰਿਕਾਰਡ ਸੀ ਹਾਂ ਇਹਦੀ ਮਦਰ ਆਪਣੇ ਕੋਲ ਹੀ ਰਹੀ ਹੈ ਜੀ 17 ਕਿਲੋ ਪੂਰਾ ਪੀਕ ਚੱਲਦੀ ਸੀ 17 ਕਿਲੋ ਦੀ ਹੈ ਇਹ ਪਹਿਲੇ ਸੂਏ 13 14 ਲੀਟਰ ਰਾਵਣਾ ਕੱਡੂਗੀ ਜੀ 13 ਤੋਂ 14 ਹਾਂ ਜੀ ਦੋਸਤੋ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਸਵਾਗਤ ਆ ਸਾਰਿਆਂ ਦਾ ਢਾੜੀਵਾਲ ਡੇਰੀ ਫਾਰਮ ਦੇ ਉੱਤੇ ਦੋਸਤੋ ਅੱਜ ਦੀ ਵੀਡੀਓ ਬਣਾ ਰਹੇ ਹਾਂ ਆਪਾਂ ਬੈਂਡ ਆਦਮਪਰਾ ਤਹਿਸੀਲ ਰਾਮਪਰਾ ਫੂਲ ਤੇ ਜ਼ਿਲ੍ਹਾ ਬਠਿੰਡਾ ਸਾਹਮਣੇ ਜਿਹੜੀ ਤੁਸੀਂ ਝੋਟੀ ਦੇਖ ਰਹੇ ਹੋ ਇਹ ਵਿਕਾਊ ਆ ਪਹਿਲੇ ਸੂਏ ਸੂਣਾ ਨੇ ਤੇ ਮੂੰਹ ਆ ਗਈ ਚਾਰ ਦੰਦਾ 23 ਤਰੀਕ ਨੂੰ ਇਹਦੇ ਦਿਨ ਪੂਰੇ ਆ ਗਏ ਤੇ ਆਪ ਵੀ ਚੰਗੇ ਸੀ ਮੰਦੀ ਜਿਹੜਾ ਲੱਗਿਆ ਇਹਦੇ ਉਹ ਵੀ ਚੰਗਾ ਲੱਗਿਆਗਾ ਤੇ ਬਾਕੀ ਡਿਟੇਲ ਆਪਾਂ ਤੁਹਾਨੂੰ ਸਾਰੀ ਬਾਈ ਤੋਂ ਲੈ ਕੇ ਦੇਵਾਂਗੇ ਤੇ ਵੀਡੀਓ ਦੇ ਵਿੱਚ ਐਂਡ ਤਾਈਂ ਜੁੜੇ ਰਹੋ ਤੇ ਜਿਹੜੇ ਭਰਾ ਚੈਨਲ ਤੇ ਨਵੇਂ ਆਏ ਆ ਚਾਹ ਇਹਨਾਂ ਨੂੰ ਕਰ ਲਿਓ ਸਬਸਕ੍ਰਾਈਬ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ ਤੇ ਆਪਾਂ ਤੁਹਾਨੂੰ ਤੋਰ ਕੇ ਵੀ ਦਿਖਾਵਾਂਗੇ ਥੋੜਾ ਜਿਹਾ ਝੋਟੀ ਡਰਦੀ ਆ ਵੈਸੇ ਉਪਰੇ ਦਾ ਹੋ ਜਾਂਦਾਗਾ ਤੇ ਕੱਦ-ਕਾਡ ਵਧੀਆ ਦੇ ਵਿੱਚ ਆ ਸਿੰਗਾ ਦੀ ਕੁਆਲਿਟੀ ਵੀ ਚੰਗੀ ਆਗੀ ਬਾਕੀ ਥਾਂ ਲੇਵੇ ਦੀ ਵੀ ਸਾਫ਼ ਆ ਬਾਕੀ ਹਜੇ ਕੱਚੀ ਆਗੀ ਕੋਸ਼ਕਦਾਨ ਉੱਪਰ ਵੀ ਲਿਆ ਸਕਦੀ ਆਗੀ ਤੇ ਜਿਹਨੂੰ ਵੀ ਪਸੰਦ ਆਉਂਦੀ ਆ ਤੁਸੀਂ ਆਪ ਦੀ ਤਸੱਲੀ ਕਰਕੇ ਖਰੀਦ ਸਕਦੇ ਹੋਗੇ ਰੇਟ ਆ ਜਿਹੜਾ ਉਹ ਵੀ ਵੀਡੀਓ ਦੇ ਵਿੱਚੇ ਹੀ ਹੋਊਗਾ ਤੇ ਤੁਸੀਂ ਆਦੀ ਫੁੱਲ ਤਸੱਲੀ ਕਰਕੇ ਖਰੀਦ ਸਕਦੇ ਹੋ ਜਿਹੜਾ ਨੰਬਰ ਆ ਉਹ ਸਕਰੀਨ ਦੇ ਉੱਤੇ ਚੱਲੀ ਜਾਂਦਾਗਾ ਤੇ ਅੱਜ ਥੋੜਾ ਜ਼ਿਆਦਾ ਸਮਾਨ ਨਹੀਂ ਲੈਂਦੇ ਆਪਾਂ ਬਾਈ ਨਾਲ ਸਾਰੀ ਗੱਲਬਾਤ ਕਰਾਉਣੇ ਆ ਤੇ ਡਿਟੇਲ ਲੈ ਕੇ ਦਿੰਨੇ ਆ ਉਸ ਤੋਂ ਬਾਅਦ ਝੋਟੀਆਂ ਆਪਾਂ ਤੋੜ ਕੇ ਦਿਖਾਵਾਂਗੇ ਹਾਂਜੀ ਬਾਈ ਸਤਿ ਸ੍ਰੀ ਅਕਾਲ ਜੀ ਸਤਿ ਸ੍ਰੀ ਅਕਾਲ ਜੀ ਤੇ ਬਾਈ ਆਪਣਾ ਨਾਮ ਦੱਸ ਦਿਓ ਗੁਰਪ੍ਰੀਤ ਸਿੰਘ ਹੈ ਜੀ ਠੀਕ ਆ ਤੇ ਐਡਰੈਸ ਤਾਂ ਆਪਾਂ ਦੱਸ ਹੀ ਦਿੱਤਾ ਵੈਸੇ ਕਨਫਰਮ ਕਰ ਦਿਓ ਇੱਕ ਵਾਰੀ ਪਠਿੰਡਾ ਜ਼ਿਲ੍ਹਾ ਆਪਣਾ ਪਿੰਡ ਆਦਮਪੁਰ ਤਹਿਸੀਲ ਫੂਲ ਆ ਠੀਕ ਆ ਤੇ ਜਿਹੜੀ ਬਾਈ ਆਪਾਂ ਇਹ ਝੋਟੀ ਵੇਚਣ ਲੱਗੇ ਆਂਗੇ ਇਹਦੀ ਕੀ ਡਿਟੇਲ ਆ ਗਈ ਕਿਹੜੇ ਸੂਏ ਸੋਣਾ ਨੇ ਇਹਨੇ ਬਾਈ ਪਹਿਲੇ ਸੂਏ ਸੋਣਾ ਹਜੇ ਆਪਣਾ 23 ਤਰੀਕ ਨੂੰ ਦਿਨ ਪੂਰੇ ਹੈ ਪਏ ਅਸੀਂ 7 ਦਿਨ 23 ਨੂੰ ਦਿਨ ਪੂਰੇ ਹੈਗੇ ਹਫਤੇ ਨੂੰ ਪਿਆ ਹੈ ਨਾ ਹਾਂ ਹਾਂ ਤੇ ਬਾਕੀ ਉੱਪਰ-ਨੀਚੇ ਹੋ ਸਕਦਾ ਕਈ ਏਰੀਆ ਨਾ ਹਾਂ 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 ਠ ਤੇ ਦੰਦਾਂ ਚ ਕਿਵੇਂ ਆਏ ਚੌਗੀ ਆ ਜੀ ਦੇਖੀ ਵੀ ਆਪਣੀ ਹਾਂ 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 ਠੀਕ ਆ ਤੇ ਕੋਈ ਰਿਕਾਰਡ ਦਾ ਪਤਾ ਹੈ ਦੀ ਵੀ ਮਦਰ ਦਾ ਕੀ ਰਿਕਾਰਡ ਸੀ ਹਾਂ ਇਹਦੀ ਮਦਰ ਆਪਣੇ ਕੋਲ ਹੀ ਰਹੀ ਹੈ ਜੀ 17 ਕਿਲੋ ਪੂਰਾ ਪੀਕ ਚੱਲਦੀ ਸੀ 17 ਕਿਲੋ ਪੀਕ ਤੇ ਦੁੱਧ ਉਹ ਦਿੰਦੀ ਰਹੀ ਹੈ ਹਾਂਜੀ ਹਾਂਜੀ ਠੀਕ ਆ ਤੇ ਇਹਦੇ ਤੋਂ ਆਪਾਂ ਕੀ ਉਮੀਦ ਕਰਦੇ ਹਾਂ ਕਿ ਪਹਿਲੇ ਸੂਏ ਕਿੰਨਾ ਕ ਦੁੱਧ ਕੱਢ ਸਕਦੀ ਹੈ ਇਹ ਪਹਿਲੇ ਸੂਏ 13 14 ਲੀਟਰ ਆਮਣਾ ਕੱਢੂਗੀ ਜੀ 13 ਤੋਂ 14 ਪਹਿਲੇ ਸੂਏ ਆਪ ਨੂੰ ਉਮੀਦ ਹੈ ਇਹਨਾਂ ਦੁੱਧ ਦੇਊਗੀ ਹਾਂਜੀ ਹਾਂਜੀ ਠੀਕ ਆ ਤੇ ਕੋਈ ਇਹਦਾ ਤਾਂ ਨਹੀਂ ਰਿਕਾਰਡ ਦਾ ਪਤਾ ਵੀ ਆਪ ਕਿਹੜੇ ਸੀਮੰਦੀ ਹੈ ਨਹੀਂ ਆਪਾਂ ਨੂੰ ਪਤਾ ਨਹੀਂ ਠੀਕ ਆ ਉ ਜਾਨੀ ਫਿਰ ਮਾਦਾਰ ਕਾਰਡ ਚੰਗਾਗਾ ਤਾਂ ਵੀ ਉਮੀਦ ਚੰਗੀ ਕਰ ਸਕਦੇ ਆਪਾਂ ਹਨਾ ਸੀਵਨ ਵੀ ਚੰਗਾ ਹੀ ਹੁਣ ਲੱਗਿਆ ਵਾ ਆਪਾਂ ਨੂੰ ਲਿਖ ਕੇ ਨਹੀਂ ਰੱਖਿਆ ਜਿਹੜਾ ਲੱਗਿਆ ਵਾ ਉਹ ਚੰਗਾ ਹੀ ਲੱਗਿਆ ਵਾ ਹਾਂ ਹਾਂ ਪਰ ਉ ਸਾਂਭਿਆ ਹੋ ਵੀ ਨਹੀਂ ਹਨਾ ਵੀ ਕਿਹੜਾ ਲੱਗਿਆ ਵਾ ਹਾਂਜੀ ਹਾਂਜੀ ਠੀਕ ਆ ਤੇ ਬਾਕੀ ਉ ਕਿਵੇਂ ਆ ਕੀ ਠੰਡੀ ਸੀਲ ਆ ਵੈਸੇ ਹਾਂ ਹਾਂ ਠੰਡੀ ਸੀਲ ਆ ਜੀ ਠੀਕ ਆ ਤੇ ਰੇਟ ਆਪਾਂ ਕੀ ਰੱਖਿਆ ਇਹਦਾ 10 ਰੱਖਿਆ ਜੀ 1 ਦਾ 10 ਹਾਂਜੀ ਹਾਂਜੀ ਤੇ ਮੌਕੇ ਤੇ ਹੋ ਜੂ ਹਨਾ ਹਾਂ ਮਾਨਤਨ ਕਰਦੇ ਆਂ ਮੌਕੇ ਤੇ ਠੀਕ ਆ ਠੀਕ ਆ ਬਈ ਇੱਕ ਕਰੀਏ ਤਾਂ ਢੇੜਾ ਕਢਾ ਦੇ ਰੋਈਦੋ ਉਤੋਂ ਤੁਹਾਨੂੰ ਬਤੌਰ ਕੇ ਦਿਖਾਉਣੀ ਹੈ ਕਿ ਡਿਟੇਲ ਤੁਹਾਨੂੰ ਸਾਰੀ ਲੈ ਕੇ ਦੇਤੀ ਹੈਗੀ ਤੇ ਤੁਸੀਂ ਆਪਦੀ ਤਸੱਲੀ ਕਰਕੇ ਖਰੀਦ ਸਕਦੇ ਹੋ ਫੇਸ ਕੁਆਲਿਟੀ ਸਿੰਘਾਂ ਦੀ ਕੁਆਲਿਟੀ ਦੇਖ ਸਕਦੇ ਹੋ ਤੇ ਬਾਕੀ ਸਭੀ ਵੀ ਚੰਗੀ ਹੈਗੀ ਤੇ ਆਰਡਰ ਬਹੁਤ ਵਧੀਆ ਦਾ ਤਿਆਰ ਕਰਿਆ ਵਗਾ ਜਿਵੇਂ ਕਿ ਅਜੇ ਹਫਤਾ ਪਿਆਗਾ ਉਦੋਂ ਤਾਂ ਬਹੁਤ ਵਧੀਆ ਆਰਡਰ ਇਹਨੇ ਤਿਆਰ ਕਰ ਲੈਣਾ ਥਾਣਾ ਦਾ ਸਹਾਜ ਇੱਕੋ ਜਿਹਾ ਤੇ ਪਿਛਲੀ ਪਿਛਲੀ ਸਾਈਡ ਤੋਂ ਵੀ ਵਿੱਥੀ ਬਹੁਤ ਆ ਤੇ ਇਧਰੋਂ ਅੱਗੇ ਪਿੱਛੇ ਦੀ ਵੀ ਵਿੱਥੀ ਬਹੁਤ ਆ ਤੁਸੀਂ ਦੇਖ ਸਕਦੇ ਹੋ ਤੇ ਰਹੂਗੀ ਬੰਦ ਲੇਵਾ ਦੇ ਵਿੱਚ ਦਿਖਾਵੇ ਵਾਲਾ ਲੇਵਾ ਨਹੀਂ ਕਰਦੀ ਪਰ ਲੇਵਾ ਸੋਨਾ ਗੱਡੂ ਕੀ ਬਾਕੀ ਜਿਹੜੇ ਬਟਨ ਜੇ ਹੁੰਦੇ ਆ ਕਹਿੰਦੇ ਹੁੰਦੇ ਚੰਗੀ ਦੀ ਨਿਸ਼ਾਨੀ ਆ ਉਹ ਵੀ ਇਹਦੇ ਹੈਗੇ ਆਗੇ ਪੱਠ ਪੁੜੇ ਦੀ ਚੰਗੀ ਹੈਗੀ ਤੇ ਜਿਹਨੂੰ ਵੀ ਪਸੰਦ ਆਉਂਦੀ ਹੈ ਤੁਸੀਂ ਆਪਦੀ ਤਸੱਲੀ ਕਰਕੇ ਖਰੀਦ ਸਕਦੇ ਹੋ ਬਾਕੀ ਵਪਾਰ ਦਾ ਕੋਈ ਕੰਮ ਨਹੀਂ ਹੈਗਾ ਆ ਆਮ ਜਿਵੇਂ ਪਸ਼ੂ ਰੱਖੇ ਹੁੰਦੇ ਆਗੇ ਘਰ ਦੀ ਲੋੜ ਵਾਸਤੇ ਇਦਾਂ ਹੀ ਪਸ਼ੂ ਰੱਖੇ ਹੋਏ ਆਗੇ ਤੇ ਤੁਸੀਂ ਆਪਦੀ ਤਸੱਲੀ ਕਰਕੇ ਖਰੀਦ ਸਕਦੇ ਹੋ ਤੁਸੀਂ ਇੱਕ ਵਾਰੀ ਫੇਰ ਦੇਖ ਸਕਦੇ ਹੋ ਫੇਸ ਕੁਆਲਿਟੀ ਇਹਦੀ ਸਿੰਗਾਾਂ ਦੀ ਕੁਆਲਿਟੀ ਤੇ ਬਾਕੀ ਤੁਹਾਨੂੰ ਆਪਾਂ ਬੈਕ ਸਾਈਡ ਤੋਂ ਕਿਰਾਂ ਆਪਾਂ ਤੁਹਾਨੂੰ ਆਰਡਰ ਦਿਖਾ ਦਿੰਨੇ ਆਂ ਦੇਖ ਸਕਦੇ ਹੋ ਤੁਸੀਂ ਬੰਦਲੇ ਦੇ ਵਿੱਚ ਰਹੂਗੀ ਤੇ ਥਣ ਥਣ ਚੰਗੀ ਮੀਂਹ ਆ ਵੀ ਵਧੀਆ ਗੱਡੂਗੀ ਤੇ ਮੌਕੇ ਤੇ ਤਿਆਰੀ ਵੀ ਚੰਗੀ ਕਰੂਗੀ ਰੋਖ ਲੱਗਦਾ ਇਹਦਾ ਦੇਖਣ ਤੋਂ ਤੇ ਬਾਕੀ ਤੁਸੀਂ ਆਈ ਤਸੱਲੀ ਕਰਕੇ ਖਰੀਦ ਸਕਦੇ ਹੋ ਤੇ ਵੀਡੀਓ ਦੇ ਵਿੱਚ ਐਂਡ ਤੱਕ ਜਾਣ ਲਈ ਸਾਰੇ ਭਰਾਵਾਂ ਦਾ ਧੰਨਵਾਦ ਮੋਬਾਈਲ ਨੰਬਰ ਇੱਕ ਕਰੀ ਬੋਲਦੀ ਬਾਈ 6284492351 ਇੱਕ ਕਰੀ ਹੋਰ ਬੋਲਦੇ 6284492355 ਠੀਕ ਹੈ ਇਸ ਨੰਬਰ ਤੋਂ ਤੁਸੀਂ ਸੰਪਰਕ ਕਰ ਸਕਦੇ ਹੋ ਸਕਰੀਨ ਦੇ ਉੱਤੇ ਵੀ ਚੱਲੀ ਜਾਂਦਾ ਧੰਨਵਾਦ